ਬਰਗਾੜੀ ਤੋਂ ਆਏ ਆ, ਉੱਥੇ ਵੀ ਤੁਹਾਨੂੰ ਪਤਾ ਹੋਣਾ ਹੈ, ਜਿਹੜੇ ਕ੍ਰਿਸ਼ਨ ਭਗਵਾਨ ਜੀ ਤੇ ਹੋਰਾਂ ਦੇ ਉੱਤੇ ਗੋਲੀ ਚੱਲੀ ਸੀ, ਉਹ ਸਬੂਤ ਜਿਹੜਾ ਗੋਲੀ ਰਫਲ ਚੋਂ ਨਿਕਲੀ ਹੈ, ਉਹਦੇ ਉੱਤੇ ਝਰੀਟਾਂ ਮਾਰ ਕੇ ਇਹ ਨਹੀਂ ਹੁਣ ਪਤਾ ਲੱਗਦਾ ਕਿ ਕਿਹੜੀ ਰਫਲ ਚੋਂ ਗੋਲੀ ਨਿਕਲੀ ਸੀਗੀ। ਸੋ ਪੁਲਿਸ ਆਪਣਿਆਂ ਨੂੰ ਬਚਾਉਂਦੀ ਰਹੀ ਹੈ। ਪੁਲਿਸ ਆਪਣੇ ਦੋਸ਼ੀ ਜਿਹੜੇ ਪੁਲਿਸ ਅਫਸਰ ਹੈ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕਰਦੀ ਹੈਗੀ। ਇਹ ਤਾਂ ਜਿਹੜੇ ਦ੍ਰਿੜਤਾ ਨਾਲ ਖੜ ਕੇ ਜਿਹੜੇ ਤੀਹ ਤੀਹ ਸਾਲਾਂ ਬਾਅਦ ਸੀਬੀਆਈ ਕੋਰਟਸ 'ਚ ਜਿਹੜੇ ਐਡਵੋਕੇਟ ਸੀਗੇ, ਜਿਹੜੇ ਪਰਿਵਾਰ ਲੱਗੇ ਰਹੇ, ਉਹਨਾਂ ਨੂੰ ਹੁਣ ਜਾ ਕੇ ਇਨਸਾਫ ਮਿਲ ਰਿਹਾ ਹੈ ਇਹ ਕਲਚਰ ਆਫ ਇੰਪਿਊਨਿਟੀ ਤੋਂ। ਸੋ ਮੈਂ ਸਮਝਦਾ ਹੈਗਾ ਇਹ ਇੱਕ ਇੰਸਟੀਟਿਊਸ਼ਨਲ ਪੰਜਾਬ ਪੁਲਿਸ ਦੇ ਵਿੱਚ ਕਲਚਰ ਬਣਿਆ ਹੋਇਆ ਹੈ, ਜਿਹਦੇ ਵਿੱਚ ਟੌਰਚਰ ਕਰ ਸਕਦੇ ਆ, ਜਿਹਦੇ ਵਿੱਚ ਬੰਦੇ ਚੱਕ ਸਕਦੇ ਆ, ਲਾਪਤਾ ਕਰ ਸਕਦੇ ਆ ਤੇ ਮਾਰ ਕੇ ਡਿਸਪੋਜ਼ ਕਰ ਸਕਦੇ ਆ। ਇਹੀ ਗੱਲ ਜਸਵੰਤ ਸਿੰਘ ਖਾਲੜਾ ਨੇ ਐਕਸਪੋਜ਼ ਕੀਤੀ ਸੀ ਜਦ ਪੱਚੀ ਹਜ਼ਾਰ ਲਾਸ਼ਾਂ ਉਹਨਾਂ ਨੇ ਦਿੱਤੀ ਅ, ਦਿਖਾਈਆਂ ਸੀ ਕਿ ਉਹਨਾਂ ਦਾ ਸੰਸਕਾਰ ਹੋਇਆ ਅਣਪਛਾਤੀ ਲਾਸ਼ਾਂ ਦਾ, ਔਰ ਉਹਨਾਂ ਦੀ ਫਿਲਮ ਅੱਜ ਬੈਨ ਕੀਤੀ ਗਈ ਹੈ। ਇਹ ਸਰਕਾਰਾਂ ਚਾਹੁੰਦੀਆਂ ਇਹਦੇ ਬਾਰੇ ਗੱਲ ਨਾ ਹੋਏ, ਇਹ ਮੁੱਦਾ ਨਾ ਬਣੇ ਤੇ ਇਹ ਇਸੀ ਤਰ੍ਹਾਂ ਆਪਣਾ ਕਾਰਵਾਈ ਕਰਦੀ ਰਹਿਣ। ਤੇ ਇਹਦੇ ਬਰਖਲਾਫ ਜਿਹੜੇ ਪਰਿਵਾਰ ਨੇ ਖੜ ਕੇ ਪੜਤਾਲਾਂ ਕੀਤੀਆਂ, ਜੋ ਇਹਨਾਂ ਨੇ ਕਾਢਾਂ ਕੱਢੀਆਂ, ਜਿਸ ਅਧੀਨ ਸੋਸ਼ਲ ਮੀਡੀਆ ਨੇ ਇਹਨੂੰ ਚੱਕਿਆ ਹੈਗਾ, ਇਹ ਸਾਰੀਆਂ ਚੀਜ਼ਾਂ ਲਾਈਟ ਆ ਰਹੀਆਂ ਹੈਗੀਆਂ ਤੇ ਅਸੀਂ ਇਹਨਾਂ ਨਾਲ ਸੌ ਪਰਸੈਂਟ ਖੜਦੇ ਹੋਏ ਹਮਾਇਤ ਦੇਵਾਂਗੇ ਤੇ ਸਾਰੇ ਕੇਸ 'ਚ ਇਹਨਾਂ ਦੇ ਨਾਲ ਤੁਰਾਂਗੇ।